ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ Rupinder Maan ਸਵਾਗਤ ਕਰਦਾ ਪ੍ਰੋਗਰਾਮ Vichar Manch ਦੇ ਵਿੱਚ। ਅੱਜ Vichar Manch ਦੇ ਵਿਹੜੇ ਆਏ ਨੇ ਜੀ harpreet dhillon ਤੇ Jassi Kaur। ਸਵਾਗਤ ਹੈ ਭਾਜੀ ਤੁਹਾਡਾ।
ਸਭ ਤੋਂ ਪਹਿਲਾਂ ਜੀ ਤੁਹਾਨੂੰ ਤੇ ਤੁਹਾਡੇ ਚਾਹਣ ਵਾਲੇ ਜਿੰਨੇ ਵੀ ਸਾਡੇ ਦਰਸ਼ਕ ਨੇ, ਸਾਰਿਆਂ ਨੂੰ ਮੇਰੇ ਵੱਲੋਂ ਤੇ Jassi Kaur ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ
ਸਤਿ ਸ਼੍ਰੀ ਅਕਾਲ। ਪਹਿਲਾ ਕੁਐਸਚਨ ਮੇਰਾ ਇਹੀ ਰਹੂਗਾ ਕਿ ਜਿੱਦਾਂ ਤੁਸੀਂ ਐਡੀਲੇਡ ਦੇ ਵਿੱਚ ਆਏ ਹੋ ਕੀ ਐਡੀਲੇਡ ਕਿਵੇਂ ਦਾ ਲੱਗਿਆ ਸਾਡਾ?
ਜੀ। ਦੇਖੋ ਜੀ, ਮੈਂ ਪਹਿਲਾਂ ਵੀ ਇੱਥੇ ਮੈਲਬੌਰਨ ਤਾਂ ਮੈਂ ਆਇਆ ਪਹਿਲਾਂ ਵੀ, ਪਰ ਜਿਹੜਾ ਆਸਟ੍ਰੇਲੀਆ ਦਾ ਵੈਦਰ ਹੈ ਜਿਹੜਾ ਬਹੁਤ ਸੋਹਣਾ, ਉਹ ਨੋ ਡਾਊਟ ਕਿ ਮੈਨੂੰ ਜਿਵੇਂ ਇੰਡੀਆ ਤੋਂ ਮੋਸਟਲੀ ਇੰਡੀਆ ਹੀ ਰਹਿੰਦੇ ਆ, ਇੰਡੀਆ ਵਰਗਾ ਵੈਦਰ ਹੀ ਤੁਹਾਡਾ ਲੱਗਦਾ, ਬਾਕੀ ਦਰਖਤ ਦਰੁਖਤ ਬੜੇ ਸੋਹਣੇ ਲੱਗਦੇ ਤੁਹਾਡੇ।
ਹਾਂਜੀ ਹਾਂਜੀ ਹਾਂਜੀ।
So it's really good.
Ma'am, same question ਤੁਹਾਨੂੰ ਹੈ ਜੀ।
ਜੀ ਬਿਲਕੁਲ ਜੀ, ਮੈਂ ਤਾਂ ਕੱਲ ਪਹਿਲਾਂ ਹੀ ਆਉਂਦੇ ਕਹਿ ਦਿੱਤਾ ਸੀਗਾ ਵੀ ਵੈਦਰ ਬਹੁਤ ਸੋਹਣਾ ਆ ਤੇ ਪੀਸਫੁਲ ਜਿਹਾ ਆ, ਬਹੁਤ ਸੋਹਣਾ ਆ ਜੀ।
ਹਾਂਜੀ ਹਾਂਜੀ, ਐਡੀਲੇਡ 'ਚ ਟ੍ਰੈਫਿਕ ਬਿਲਕੁਲ ਨਹੀਂ ਹੈਗੀ ਜੀ।
ਜੀ ਬਿਲਕੁਲ ਬਿਲਕੁਲ।
ਇਹਨੂੰ ਨਾ ਵੀਹ ਮਿੰਟ ਸਿਟੀ ਕਿਹਾ ਜਾਂਦਾ ਜੀ। ਤੁਸੀਂ ਜਿਹੜੇ ਮਰਜ਼ੀ, ਤੁਸੀਂ ਚਾਹੇ ਬੀਚ 'ਤੇ ਚਲੇ ਜਾਓ, ਚਾਹੇ ਪਹਾੜਾਂ 'ਤੇ ਚਲੇ ਜਾਓ, ਇੱਥੇ ਸਭ ਕੁਝ ਬਹੁਤ ਨੇੜੇ ਹੈ ਅਤੇ ਸਿਰਫ ਵੀਹ ਮਿੰਟ ਲੱਗਦੇ ਆ ਜੀ ਹਰ ਕਿਤੇ ਜਾਣ ਨੂੰ।
ਹਾਂਜੀ
ਅਤੇ ਵੀਰ ਜੀ, ਸ਼ੁਰੂਆਤ ਤਾਂ ਹੁਣ ਮੇਰੇ ਖਿਆਲ ਨਾਲ ਸਭ ਨੂੰ ਹੀ ਪਤਾ ਕਿ ਤੁਹਾਡੀ ਗਾਇਕੀ ਦੀ ਬਹੁਤ ਪੁਰਾਣੀ ਹੈ, ਅਤੇ ਮੈਂ ਅੱਜ ਇੱਕ ਗੱਲ ਪੁੱਛਣਾ ਚਾਹੁੰਦਾ ਵੀ ਜਿਹੜੀ ਇਹ ਸ਼ੁਰੂਆਤ ਹੋਈ ਹੈ, ਕਿੱਦਾਂ ਹੋਈ ਹੈ, ਤੁਸੀਂ ਗਾਇਕੀ 'ਚ ਕਿੱਦਾਂ ਆਏ ਹੋ?
ਜੀ ਜੀ ਹਾਂਜੀ। ਦੇਖੋ ਜੀ, ਮੈਂ ਸ਼ਾਰਟ 'ਚ ਹੀ ਤੁਹਾਨੂੰ ਦੱਸ ਦਿੰਦਾ ਕਿਉਂਕਿ ਫਿਰ ਨਹੀਂ ਤਾਂ ਬਹੁਤ ਲੰਬਾ ਹੋ ਜਾਂਦਾ ਹਿਸਾਬ ਕਿਤਾਬ।
ਹਾਂਜੀ ਹਾਂਜੀ
ਮੈਂ ਐਕਚੁਅਲੀ ਬਹੁਤ ਟਾਈਮ ਤੋਂ ਕੈਨੇਡਾ, ਮੈਂ ਛੋਟਾ ਹੁੰਦਾ ਕੈਨੇਡਾ ਚਲਿਆ ਗਿਆ ਸੀਗਾ ਜੀ, ਅਤੇ ਉੱਥੇ ਜਾ ਕੇ ਮੈਨੂੰ ਕੌਡੀ ਦਾ ਸ਼ੌਂਕ ਸੀਗਾ।
ਹਾਂਜੀ
ਪੰਜ ਛੇ ਸਾਲ ਕੌਡੀ ਖੇਡਿਆ ਵਧੀਆ, ਚਲੋ ਪਰਮਾਤਮਾ ਦੀ ਮਿਹਰ ਨਾਲ ਗੇਮ ਨਾਲ ਮੈਨੂੰ ਅੱਜ ਵੀ ਬਹੁਤ ਪਿਆਰ ਹੈ।
ਹਾਂਜੀ
ਸੋ ਉੱਥੋਂ ਹੀ ਬਸ ਯਾਰ ਦੋਸਤ ਸੀਗੇ ਸਾਰੇ, ਕਹਿੰਦੇ ਯਾਰ ਤੇਰਾ ਵੀ ਉਹ ਗਾ ਗੂ ਕੇ ਰੂਟੀਨ 'ਚ ਬੈਠੇ ਜਦੋਂ ਮਹਿਫਲ ਦੇ ਵਿੱਚ ਗਾ ਹੀ ਲੈਂਦੇ ਸੀ, ਉਹ ਕਹਿੰਦੇ ਯਾਰ ਵਧੀਆ ਗਾ ਲੈਣਾ ਤੂੰ, ਤੈਨੂੰ ਰਿਕਾਰਡਿੰਗ ਕੋਈ ਨਾ ਕੋਈ ਕਰਾਉਣੀ ਚਾਹੀਦੀ ਹੈ। ਚਲੋ ਇਹੀ ਆਸ ਜੀ ਲੈ ਕੇ ਆਪਾਂ ਇੰਡੀਆ ਚਲੇ ਗਏ। ਇੰਡੀਆ ਜਾ ਕੇ ਗਾਣਾ ਰਿਕਾਰਡ ਕਰ ਲਿਆ। ਮੇਰਾ ਤੇ ਗੁਰਲੇਜ਼ ਅਖਤਰ ਦਾ ਗਾਣਾ ਸੀ ਕਾਲਜ ਦੇ ਮੁੰਡਿਆਂ 'ਚ ਗੱਲ ਉੱਡ ਗਈ ਤੇਰੇ ਮੇਰੇ ਪਿਆਰ ਦੀ, ਉਹ ਗਾਣਾ ਹਿੱਟ ਹੋ ਗਿਆ, ਸਾਰੇ ਸਤਿ ਸ੍ਰੀ ਅਕਾਲ ਵਧੀਆ ਬੁਲਾਉਣ ਲੱਗ ਗਏ।
ਹਾਂਜੀ ਹਾਂਜੀ।
ਉਹ ਐਂ ਜਿਹੇ ਲੱਗਣ ਲੱਗ ਗਿਆ, ਆਪਦੇ ਆਪ 'ਚ ਫੀਲਿੰਗ ਜੀ ਆਉਣ ਲੱਗ ਗਈ ਵੀ ਨਹੀਂ ਠੀਕ ਹੈ ਇਹ ਵੀ ਕੰਮ।
ਕੀ ਵਧੀਆ ਲੱਗਦਾ।
ਸੋ ਫਿਰ ਇੱਧਰ ਨੂੰ ਸ਼ੁਰੂ ਹੋ ਗਏ ਜੀ। ਫਿਰ ਉਦੋਂ ਬਾਅਦ ਚੱਲ ਸੋ ਚੱਲ ਜਿੰਨੀਆਂ ਵੀ ਐਲਬਮਾਂ ਆਈਆਂ, ਤੈਨੂੰ ਕੀ, ਫਿਰ ਜਿੰਨੇ ਗਾਣੇ ਆਏ ਜੀ, ਨੀ ਤੂੰ ਜੱਟ ਦੇ ਬਲੱਡ ਵਿੱਚ ਸੋਹਣੀ drug ਵਾਂਗੂ ਰਚੀ ਹੋਈ ਆ, ਮਿੱਤਰਾਂ ਨੇ ਗੱਡੀ ਰੱਖੀ ਝੂਟੇ ਮਾਟੇ ਲੈਣ ਨੂੰ। ਮੇਰਾ ਖਿਆਲ ਆ ਵੀ ਆਲਮੋਸਟ ਜਿੰਨੇ ਵੀ ਵਧੀਆ ਰਾਈਟਰ ਨੇ ਸਾਰਿਆਂ ਨੇ ਇਸੀ ਕੰਮ ਕੀਤਾ ਹੋਇਆ ਜੀ। ਜਿੰਨੇ ਵਧੀਆ ਮਿਊਜ਼ਿਕ ਡਾਇਰੈਕਟਰ ਨੇ ਮੋਸਟਲੀ ਉਹਨਾਂ ਨਾਲ ਵੀ ਅਸੀਂ ਕੰਮ ਕੀਤਾ ਹੋਇਆ। ਸੋ ਜਿੰਨੇ ਵੀ ਵਧੀਆ ਵੀਡੀਓ ਡਾਇਰੈਕਟਰ ਨੇ ਮੋਸਟ ਆਫ ਦਾ ਦੈਮ ਅਸੀਂ ਉਹਨਾਂ ਨਾਲ ਵੀ ਸਾਰਿਆਂ ਨਾਲ ਕੰਮ ਕੀਤਾ ਹੋਇਆ ਜੀ।
ਬਿਲਕੁਲ ਜੀ, ਬਿਲਕੁਲ। ਹਾਂਜੀ, ਕਿਆ ਬਾਤ ਹੈ ਭਾਜੀ। ਭਾਜੀ, ਜਿਹੜਾ ਮੇਰਾ ਅਗਲਾ ਕੁਐਸਚਨ ਹੈ ਇਸੇ ਨੂੰ ਰਿਲੇਟਡ ਹੈ ਕਿ ਤੁਸੀਂ ਬਹੁਤ ਪੁਰਾਣੇ ਸਿੰਗਰ ਹੋ ਭਾਜੀ, ਅਤੇ ਕੋਈ ਮੈਸੇਜ ਦੇਣਾ ਚਾਹੁੰਦੇ ਹੋ ਜਿਹੜੇ ਅੱਜ ਕੱਲ੍ਹ ਦੇ ਮੁੰਡੇ ਆ ਜਿਹੜੇ ਨਵੇਂ ਆ ਰਹੇ ਆ?
ਜੀ
ਕਿਉਂਕਿ ਸਾਡੇ ਪ੍ਰੋਗਰਾਮ ਦਾ ਮਕਸਦ ਹੀ ਇਹੀ ਹੈ ਕਿ ਅਸੀਂ ਵੱਧ ਤੋਂ ਵੱਧ ਜਾਣਕਾਰੀ ਦਈਏ ਹਰੇਕ ਨੂੰ ਹਰ ਹਰ ਵਿਸ਼ੇ 'ਤੇ।
ਜੀ।
ਅਤੇ ਭਾਜੀ ਕੋਈ ਇੱਕ ਇੱਕ ਇੱਦਾਂ ਦੀ ਸਲਾਹ।
ਪਤਾ ਕੀ ਹੈ ਭਾਜੀ, ਹੁਣ ਜਿਹੜੇ ਜਿਹੜੇ ਵੀ ਚਲੋ ਨਵੇਂ ਮੁੰਡੇ ਕੋਈ ਹੋਰ ਵੀ ਆ ਰਹੇ ਨੇ ਨਾ, ਉਹ ਬਹੁਤ ਸਿਆਣੇ ਨੇ ਖੁਦ ਹੀ।
ਹਾਂਜੀ ਹਾਂਜੀ
ਕਿਉਂਕਿ ਅਸੀਂ ਤਾਂ ਕਈ ਵਾਰੀ ਇਹ ਹੁੰਦਾ ਸੀ ਕਿਸੇ ਨਾਲ ਜਦੋਂ ਮਿਊਜ਼ਿਕ ਡਾਇਰੈਕਟਰ ਦੇ ਮੂਹਰੇ ਬੈਠੇ ਹੈ ਤਾਂ ਸਾਡਾ ਕਈ ਵਾਰੀ ਹਿੰਮਤ ਹੀ ਨਹੀਂ ਪੈਂਦੀ ਸੀ ਉਹਨੂੰ ਅਸੀਂ ਦੱਸੀਏ ਕੋਈ ਗੱਲ, ਠੀਕ ਹੈ।
ਹਾਂਜੀ
ਜਿੱਦਾਂ ਉਹਨਾਂ ਨੇ ਰਿਕਾਰਡਿੰਗ ਕਰਾਉਣੀ, ਉਹਨਾਂ ਨੇ ਆਪਦੇ ਹਿਸਾਬ ਨਾਲ ਹੀ ਕਰਾਉਣੀ ਹੈ।
ਹਾਂਜੀ।
ਹੁਣ ਤਾਂ ਸਾਰਾ ਕੁਝ ਦੱਸ ਦਿੰਦੇ ਨੇ, ਕਹਿੰਦੇ ਨਹੀਂ ਨਹੀਂ ਯਾਰ ਇੱਦਾਂ ਨਹੀਂ, ਇਹਨੂੰ ਇੱਦਾਂ ਕਰਕੇ ਕਰੋ, ਹੈ ਨਾ। ਮੋਸਟਲੀ ਵੀਡੀਓ ਡਾਇਰੈਕਟਰ ਦਾ ਕੰਮ ਹੁੰਦਾ ਸੀ, ਵੀਡੀਓ ਉਹਨਾਂ ਨੇ ਕਰਨੀ, ਸਾਡੀ ਕੋਈ ਇੰਟਰਫੇਅਰਿੰਗ ਨਹੀਂ ਹੁੰਦੀ ਜ਼ਿਆਦਾ। ਹੁਣ ਮੂ ਜ਼ਿਆਦਾਤਰ ਜਿਹੜੇ ਮੇਰਾ ਖਿਆਲ ਵੀ ਨਵੇਂ ਮੁੰਡੇ ਆ ਰਹੇ, ਉਹਨਾਂ ਨੂੰ ਸਾਰਾ ਪਤਾ ਹੀ ਹੈ, ਹੈ ਨਾ। ਬਾਕੀ ਗੱਲ ਇਹ ਹੈਗਾ ਜੀ, ਦੇਖੋ ਗਾਣਾ ਚੰਗਾ ਤੁਹਾਡੇ ਕੋਲੇ, ਕਨਸੈਪਟ ਗਾਣੇ ਦਾ ਵਧੀਆ, ਤਾਂ ਕੋਈ ਵੀ ਗਾਣਾ ਕਿਸੇ ਦਾ ਵੀ ਹਿੱਟ ਹੋ ਸਕਦਾ। ਇਹ ਜ਼ਰੂਰੀ ਨਹੀਂ ਹੈਗੀ ਵੀ ਆਪਾਂ ਨਵੇਂ ਪੁਰਾਣੇ ਵਾਲਾ ਮੈਟਰ ਨਹੀਂ, ਮੇਰਾ ਖਿਆਲ ਨਹੀਂ ਹੁਣ ਰਹਿ ਗਿਆ ਕੁਝ।
ਤੁਸੀਂ ਇੰਨੀ ਬੁਲੰਦੀ 'ਤੇ ਪਹੁੰਚ ਕੇ ਵੀ ਤੁਸੀਂ ਇੰਨੇ ਹੰਬਲ ਕਿਵੇਂ ਹੋ?
ਪਤਾ ਕੀ ਹੈ ਭਾਜੀ, ਦੇਖੋ ਮੈਂ ਫਿਰ ਉਹੀ ਚੀਜ਼ ਕਹਿਣਾ ਚਾਹੁੰਦਾ ਵੀ ਜ਼ਿਆਦਾਤਰ ਨਾ ਜਿਹੜਾ ਯੂਥ ਵੀ ਹੈ, ਕਈ ਵਾਰੀ ਆਪਾਂ ਨਾ ਕਿਸੇ ਦੇ ਬੰਦੇ ਮੋਸਟਲੀ ਕਹਿ ਦਿੰਦੇ, ਸਾਨੂੰ ਵੀ ਕਹਿੰਦੇ ਤੁਹਾਡੇ ਗਾਣੇ ਨੂੰ ਸੁਣ ਕੇ ਯਾਰ ਕੋਈ ਬੰਦਾ ਇੱਦਾਂ ਹੋ ਗਿਆ, ਤੁਹਾਡੇ ਗਾਣੇ ਸੁਣ ਕੇ ਕੋਈ ਬੰਦਾ ਇੱਦਾਂ ਹੋ ਗਿਆ, ਹੈ ਨਾ।
ਹਾਂਜੀ।
ਮੇਰੀ ਅੱਜ ਵੀ ਰੂਟੀਨ ਆ ਭਾਜੀ, ਮੈਂ ਪੰਜ ਵਜੇ ਜਿੰਮ ਜਾਂਦਾ ਮਾਰਨਿੰਗ ਅੱਜ ਵੀ, ਠੀਕ ਹੈ ਜੀ।
ਕਿਆ ਬਾਤ। ਹਾਂਜੀ
ਗਰਾਊਂਡ ਦਾ ਮੈਨੂੰ ਬਹੁਤ ਸ਼ੌਂਕ ਹੈ, ਠੀਕ ਹੈ ਜੀ। ਮੈਂ ਕਹਿਣਾ ਵੀ ਜ਼ਰੂਰੀ ਨਹੀਂ ਹੁੰਦਾ ਤੁਸੀਂ ਗਾਣਿਆਂ ਦੇ ਵਿੱਚ ਕਿਤੇ ਅਸੀਂ ਕੋਈ ਦਾਰੂ ਦੀ ਗੱਲ ਕਰਤੀ ਜਾਂ ਕੋਈ ਹੋਰ ਗੱਲ ਕਰਤੀ, ਆਪਾਂ ਉਹਨੂੰ ਉਹਨੂੰ ਫੋਲੋ ਕਰਨਾ ਕੋਈ ਜ਼ਰੂਰੀ ਨਹੀਂ ਹੈਗਾ, ਠੀਕ ਹੈ।
ਹਾਂਜੀ।
ਅਸੀਂ ਅਸੀਂ ਹੁਣ ਡੇਲੀ, ਮੈਂ ਤੁਸੀਂ ਡੇਲੀ ਮੇਰੇ ਇੰਸਟਾ 'ਤੇ ਜਾਓ, ਮੇਰੇ ਫੈਨ ਪੇਜ 'ਤੇ ਜਾਓ, ਮੈਂ ਹਰ ਰੋਜ਼ ਦੀ ਮੇਰੀ ਸਟੋਰੀ ਹੁੰਦੀ ਹੈ, ਮੈਂ ਜਿੰਮ ਹਰ ਰੋਜ਼ ਪਾਉਣਾ।
ਕਿਆ ਬਾਤ।
ਉਹ ਚੀਜ਼ ਨੂੰ ਫੋਲੋ ਕਿਉਂ ਨਹੀਂ ਕੋਈ ਕਰਦਾ, ਹੈ ਨਾ?
ਬਿਲਕੁਲ ਜੀ, ਬਿਲਕੁਲ।
ਕਿਉਂਕਿ ਆਪਾਂ ਕਹਿਣਾ ਹਰ ਗੱਲ ਆਪਾਂ, ਕਿਉਂਕਿ ਆਪਣੀ ਇੱਕ ਆਦਤ ਜੀ ਬਣ ਗਈ ਹੈ ਵੀ ਜਿਹੜੀ ਛੋਟੀ ਮੋਟੀ ਚੀਜ਼ ਕੋਈ ਬੰਦੇ ਨੇ ਇੱਦਾਂ ਦੀ ਕਰਤੀ ਨਾ, ਆਪਾਂ ਉਹਨੂੰ ਉਹਨੂੰ ਚੱਕ ਲੈਣਾ, ਠੀਕ ਹੈ। ਜਿਹੜੀ ਚੰਗੀ ਉਹ ਚਾਹੇ ਸੌ ਕੰਮ ਚੰਗਾ ਕਰਦੇ, ਚੰਗੇ ਨੂੰ ਛੱਡ ਦੇਣਾ, ਠੀਕ ਹੈ। ਇੱਕ ਕੋਈ ਕਿਸੇ ਨੇ ਮਾੜਾ ਕਰਤਾ ਫਿਰ ਉਹਨੂੰ ਆਪਾਂ ਘਸਾ ਦਿੰਦੇ ਹਾਂ ਫੜ ਕੇ, ਹੈ ਨਾ, ਉਸੇ ਗੱਲ 'ਤੇ ਹੀ ਸਾਰਾ ਕਰੀ ਜਾਂਦੇ ਹਾਂ। ਮੈਂ ਤਾਂ ਇਹੀ ਕਹਿਣਾ ਵੀ ਦੇਖੋ ਚੰਗੀਆਂ ਚੀਜ਼ਾਂ ਨੂੰ ਕਿਸ ਕਿਸੇ ਦੀ ਵੀ ਕੋਈ ਚੰਗੀ ਚੀਜ਼ ਆ, ਮੇਰੀ ਜ਼ਰੂਰੀ ਨਹੀਂ ਮੇਰੀ ਹੈ, ਕੋਈ ਵੀ ਆਰਟਿਸਟ ਕੋਈ ਚੰਗਾ ਕੰਮ ਕਰ ਰਿਹਾ, ਬਹੁਤ ਸਾਰੇ ਆਰਟਿਸਟ ਨੇ ਬਹੁਤ ਵਧੀਆ ਵਧੀਆ ਚੀਜ਼ਾਂ ਕਰਦੇ ਪਏ ਨੇ, ਚੰਗੇ ਗਾਣੇ ਵੀ ਅਸੀਂ ਕੋਸ਼ਿਸ਼ ਕਰੀਦੀ ਵੀ ਰਿਕਾਰਡ ਕਰੀਏ।
ਹਾਂਜੀ। ਬਿਲਕੁਲ ਬਿਲਕੁਲ।
ਚਲੋ ਐਂਟਰਟੇਨਮੈਂਟ ਹੈ, ਐਂਟਰਟੇਨਮੈਂਟ ਦੇ ਵਿੱਚ ਇਹ ਹੁੰਦਾ ਵੀ ਸਾਨੂੰ ਕਈ ਵਾਰੀ ਰੋਮਾਂਟਿਕ ਗਾਣਾ ਵੀ ਕਰਨਾ ਪੈਣਾ, ਸੈਡ ਵੀ ਕਰਨਾ ਪੈਣਾ, ਬੀਟ 'ਚ ਵੀ, ਹੁਣ ਬੀਟ ਗਾਣਾ ਕਰਨਾ ਹੈ, ਦਾਰੂ ਦੀ ਵੀ ਗੱਲ ਕਰਦੇ ਹਾਂ, ਹੋਰ ਚੀਜ਼ ਦੀ ਵੀ ਗੱਲ, ਅਸੀਂ ਇਹ ਥੋੜ੍ਹੇ ਕਹਿੰਦੇ ਵੀ ਕੋਈ ਲੱਗ ਜੋ ਉਸ ਚੀਜ਼ ਨੂੰ, ਠੀਕ ਹੈ।
ਹਾਂਜੀ।
ਪਰ ਧਿਆਨ ਦਿਓ ਸਾਰਾ ਯੂਥ ਜਿੰਨਾ ਵੀ ਮੈਨੂੰ ਸੁਣਦਾ ਪਿਆ ਵੀ ਇਹ ਰਿਕੁਐਸਟ ਹੈ ਇੱਕ, ਐਵੇਂ ਨਹੀਂ ਵੀ ਆਪਾਂ ਕਿਸੇ ਨੇ ਕੋਈ ਥੋੜ੍ਹੀ ਜਿਹੀ ਗੱਲ ਕਹਿਤੀ ਫੇਸਬੁੱਕ 'ਤੇ ਆ ਕੇ ਦੇ ਗਾਲਾਂ ਥੱਲੇ ਲੈ ਗਾਲਾਂ, ਹੈ ਨਾ, ਮਾਂ ਦੀ ਭੈਣ ਦੀ ਸਭ ਦੀ ਤੁਸੀਂ ਕਰ ਦਿੰਦੇ ਹੋ ਨਾ, ਉਹ ਉਹ ਗੱਲਾਂ ਤੋਂ ਥੋੜ੍ਹਾ ਜਿਹਾ ਗਰੇਜ਼ ਕਰੋ, ਕਿਉਂਕਿ ਉਹ ਚੀਜ਼ਾਂ ਨੇ ਨਹੀਂ ਮੇਰੇ ਖਿਆਲ 'ਚ ਅੱਗੇ ਜਾਣਾ, ਠੀਕ ਹੈ।
ਬਿਲਕੁਲ ਜੀ, ਬਿਲਕੁਲ। ਬਿਲਕੁਲ ਜੀ, ਬਿਲਕੁਲ। ਉਹ ਗੱਲ ਮਾੜੀ। ਬਿਲਕੁਲ।
ਜਿਹੜੀਆਂ ਚੰਗੀਆਂ ਚੀਜ਼ਾਂ ਕਿਸੇ ਵੀ ਆਰਟਿਸਟ ਦੀਆਂ ਉਹਨੂੰ ਫੋਲੋ ਕਰ ਲਓ ਤੁਸੀਂ, ਮੇਰੇ ਖਿਆਲ ਵੀ ਸਾਰਾ ਕੁਝ ਵਧੀਆ ਹੀ ਹੋਣਾ।
ਜੱਸੀ ਮੈਮ, ਮੇਰਾ ਕੁਐਸਚਨ ਤੁਹਾਡੇ ਲਈ ਇੱਕ ਇਹ ਹੈਗਾ ਕਿ ਤੁਸੀਂ ਡਿਊਟ ਵੀ ਕਰਦੇ ਰਹੇ ਹੋ ਨਾ, ਸੋਲੋ ਵੀ ਗਾਉਂਦੇ ਰਹੇ ਹੋ, ਤੁਹਾਨੂੰ ਦੋਨਾਂ 'ਚ ਕਿਹੜਾ ਜ਼ਿਆਦਾ ਵਧੀਆ ਲੱਗਦਾ?
ਐਕਚੁਅਲੀ ਦੋਨੋਂ ਹੀ ਬਹੁਤ ਵਧੀਆ ਨੇ ਜੀ, ਪਰ ਮੈਂ ਜੇ ਅਸੀਂ ਜ਼ਿਆਦਾ ਡੂਅਟ ਕੰਮ ਕੀਤਾ, ਆਲਮੋਸਟ ਸਾਨੂੰ ਬਾਰਾਂ ਤੇਰਾਂ ਸਾਲ ਹੋ ਗਏ ਇਕੱਠਿਆਂ ਨੂੰ ਸਟੇਜਾਂ ਸ਼ੇਅਰ ਕਰਦਿਆਂ ਨੂੰ, ਤੇ ਮੈਨੂੰ ਇਹ ਜ਼ਿਆਦਾ ਸੇਫ ਲੱਗਦਾ ਆ, because ਮੈਂ ਪਹਿਲਾਂ ਵੀ ਇੱਕ ਇੰਟਰਵਿਊ ਦੇ ਵਿੱਚ ਦੱਸਿਆ ਸੀਗਾ ਕਿ ਇੱਕ ਤਾਂ ਇਹਦੇ ਵਿੱਚ ਹੈਡੇਕ ਨਹੀਂ ਹੈਗੀ ਕੁੜੀ ਨੂੰ <laughs> ਬਿਲਕੁਲ ਵੀ, ਕਿ ਮੈਂ ਗਾਣਾ ਕਰਨਾ ਆ, ਕਿਹੜਾ ਕਰਨਾ ਆ, ਜਾਂ ਕਿਤੇ ਜਾਣਾ ਆ, ਮੈਂ ਕਿੱਥੇ ਰਹਿਣਾ ਆ, ਕਿੱਥੋਂ ਖਾਣਾ ਆ, ਪੀਣਾ ਆ।
ਹਾਂਜੀ। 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 <laughs> ਹਾਂਜੀ। ਹਾਂਜੀ। ਹਾਂ,
ਸੋ ਸਾਰੀ ਟੈਨਸ਼ਨ ਜਿਹੜੀ ਆ ਮੇਲ ਪਰਸਨ ਦੀ ਹੋ ਜਾਂਦੀ ਆ।
ਮੇਲ ਪਰਸਨ ਦੀ ਹੋ ਜਾਂਦੀ ਹੈ, ਹਨਾ।
ਬਾਕੀ ਜਦੋਂ ਆਪਾਂ ਕਿਸੇ ਦੇ ਨਾਲ ਕੰਮ ਕਰਦੇ ਹਾਂ, ਉਹ ਆਪਣੀ ਇੱਕ ਟੀਮ ਹੁੰਦੀ, ਆਪਣਾ ਪਰਿਵਾਰ ਬਣ ਜਾਂਦਾ ਆ ਜੀ।
ਹਾਂਜੀ।
ਤੇ ਮੈਨੂੰ ਲੱਗਦਾ ਆ ਵੀ ਇਹਦੇ ਵਿੱਚ ਆਪਣੇ ਆਪ ਨੂੰ ਮੈਂ ਸਿਕਿਉਰ ਵੀ ਸਮਝਦੀ ਹਾਂ, ਮੈਂ ਸੇਫ ਹਾਂ ਬਿਲਕੁਲ, ਕਿਉਂਕਿ ਸਾਡੀ ਫੈਮਿਲੀ ਸਾਨੂੰ ਭੇਜ ਦਿੰਦੀ ਆ, ਅਸੀਂ ਆਪਣੇ ਪਰਿਵਾਰ ਤੋਂ ਦੂਰ ਆ ਤੇ ਇਹਨਾਂ ਦੀ ਰਿਸਪੋਂਸੀਬਿਲਿਟੀ ਹੁੰਦੀ ਆ ਕਿ ਅਸੀਂ ਇਹਨਾਂ ਦੇ ਨਾਲ ਕੰਮ ਕਰਨ ਆ ਗਏ ਹਾਂ, ਤਾਂ ਉੱਥੇ ਸਾਨੂੰ ਜਾਂ ਸਾਡੀ ਫੈਮਿਲੀ ਨੂੰ ਕੋਈ ਟੈਨਸ਼ਨ ਨਹੀਂ ਹੁੰਦੀ।
ਹਾਂਜੀ। ਹਾਂ।
ਮੋਸਟਲੀ ਲੋਕਾਂ ਨੂੰ ਲੱਗਦਾ ਕਿ ਜੇ ਆਪਾਂ ਡੂਅਟ ਕੰਮ, ਕੁੜੀਆਂ ਡੂਅਟ ਕੰਮ ਕਰਦੀਆਂ ਆ ਤਾਂ ਇਹ ਸੇਫ ਨਹੀਂ ਹੈਗਾ।
ਬਿਲਕੁਲ ਜੀ, ਬਿਲਕੁਲ।
ਪਰ ਮੈਂ ਮੈਂ ਕਹਿੰਦੀ ਹਾਂ ਕਿ ਇਕੱਲਿਆਂ ਨਾਲੋਂ ਇਹ ਜ਼ਿਆਦਾ ਸੇਫ ਹੈਗਾ ਹੈ ਜੀ।
ਬਿਲਕੁਲ ਜੀ, ਬਿਲਕੁਲ। ਅ, ਭਾਜੀ ਕਈ ਵਾਰ ਜਦੋਂ ਜੋੜੀਆਂ ਬਣਦੀਆਂ ਤਾਂ ਉਹ ਟੁੱਟਦੀਆਂ ਵੀ ਹੈਗੀਆਂ, ਹੈ ਨਾ, ਤਾਂ ਤੁਸੀਂ ਉਹਨੂੰ ਕਿੱਦਾਂ ਦੇਖਦੇ ਹੋ?
ਜੀ ਜੀ। ਮੈਂ ਭਾਜੀ ਪਤਾ ਕੀ ਹੈ ਜੀ, ਦੇਖੋ ਤੁਸੀਂ ਇੱਕ ਗੱਲ ਨੂੰ ਸੋਚੋ ਵੀ ਜੇ ਤੁਸੀਂ ਬਾਰਾਂ ਪੰਦਰਾਂ ਸਾਲ ਕਿਸੇ ਬੰਦੇ ਨੇ ਇਕੱਠੇ ਕੰਮ ਕਰ ਲਿਆ, ਉਦੋਂ ਬਾਅਦ ਉਹ ਜੋੜੀ ਟੁੱਟ ਗਈ, ਫਿਰ ਕੀ ਹੋ ਗਿਆ?
ਹਾਂਜੀ। ਹਾਂਜੀ। ਹਾਂਜੀ।
ਠੀਕ ਹੈ, ਕਈ ਵਾਰੀ ਤੁਹਾਡੇ ਪਰਿਵਾਰ ਵੀ ਟੁੱਟ ਜਾਂਦੇ ਨੇ, ਕਈ ਵਾਰ ਤੁਸੀਂ ਦੋ ਭਰਾ ਇਕੱਠੇ ਰਹਿੰਦੇ ਹੋ, ਤੁਸੀਂ ਵੀਹ ਵੀਹ ਪੱਚੀ ਪੱਚੀ ਸਾਲ ਇਕੱਠੇ ਰਹੀ ਜਾਂਦੇ ਹੋ, ਵਿਆਹ ਤੋਂ ਬਾਅਦ ਮੇਰੇ ਖਿਆਲ ਉਹ ਵੀ ਟੁੱਟ ਜਾਂਦੇ ਨੇ ਇੱਕ ਦੂਜੇ ਨਾਲੋਂ, ਫਿਰ ਉਹ ਕਾਹਤੋਂ ਟੁੱਟ ਜਾਂਦੇ ਨੇ?
ਬਿਲਕੁਲ, ਬਿਲਕੁਲ। ਹਾਂ। ਬਿਲਕੁਲ ਜੀ, ਬਿਲਕੁਲ।
ਠੀਕ ਹੈ, ਉਹ ਗੱਲ ਦਾ ਪਤਾ ਕੀ, ਇੱਕ ਗੱਲ ਨੂੰ ਨਾ ਵਧਾਇਆ ਫੁਲਾਇਆ ਬਹੁਤ ਜਾਂਦਾ।
ਹਾਂ।
ਠੀਕ ਹੈ, ਇੱਕ ਡਿਊਟ ਜੋੜੀ ਕੰਮ ਕਰਨੋਂ ਹਟ ਗਏ, ਮੰਨ ਕੇ ਚਲੋ ਅਸੀਂ ਹੋ ਸਕਦਾ ਦੋ ਸਾਲ ਕੰਮ ਕਰੀਏ, ਹੋ ਸਕਦਾ ਅਸੀਂ ਕੰਮ ਨਾ ਕਰੀਏ, ਸਾਨੂੰ ਦਸ ਬਾਰਾਂ ਸਾਲ ਤੱਕ ਕੰਮ ਕੀਤਾ ਨਾ ਅਸੀਂ।
ਹਾਂਜੀ। ਹੂੰ। ਬਿਲਕੁਲ ਜੀ, ਬਿਲਕੁਲ।
ਹੁਣ ਨੈਕਸਟ ਟਾਈਮ ਇਹਨਾਂ ਨੇ ਆਪਦਾ ਵੀ ਦੇਖਣਾ ਵੀ ਇਹਨਾਂ ਨੇ ਕੀ ਕਰਨਾ ਫਿਊਚਰ ਦੇ ਵਿੱਚ, ਅਸੀਂ ਵੀ ਸੋਚਣਾ ਆਪਦਾ ਕੀ ਕਰਨਾ। ਪਰ ਮੈਂ ਇੱਕ ਗੱਲ ਕਹਿਣਾ ਵੀ ਜੇ ਤੁਸੀਂ ਕਿਸੇ ਬੰਦੇ ਨਾਲ ਦਸ ਪੰਦਰਾਂ ਸਾਲ ਕੰਮ ਕਰਨ ਤੋਂ ਬਾਅਦ ਉਹਦੀ ਨਿੰਦਿਆ ਕਰਦੇ ਹੋ ਜਾਂ ਉਹਦੇ ਬਾਰੇ ਗਲਤ ਗੱਲਾਂ ਕਰਦੇ ਹੋ ਜਾ ਕੇ ਚੈਨਲਾਂ ਦੇ ਉੱਪਰ, ਉਹ ਮੈਨੂੰ ਨਹੀਂ ਲੱਗਦਾ ਵੀ ਰਾਈਟ ਹੈਗੀਆਂ।
ਹੂੰ। ਹਾਂ। ਹਾਂ। ਉਹ ਗੱਲ ਮਾੜੀ ਹੈ, ਹੈ ਨਾ।
ਕਿਉਂਕਿ ਮੰਨ ਕੇ ਚਲੋ ਆਪਾਂ ਅੱਜ ਮਿਲੇ ਹਾਂ, ਤੁਸੀਂ ਮੈਨੂੰ ਕੱਲ੍ਹ ਨੂੰ ਗਲਤ ਕਹਿ ਦੋ, ਉਹਦੀ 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 ਸੈਂਸ ਹੈਗੀ ਹੈ ਵੀ ਤੁਸੀਂ ਠੀਕ ਹੈ, ਹੋ ਸਕਦਾ ਮੈਂ ਤੁਹਾਡੇ ਲਈ ਚੰਗਾ ਨਾ ਹੋਵਾਂ, ਪਰ ਜੇ ਮੈਂ ਮੇਰੇ ਨਾਲ ਤੁਸੀਂ ਦਸ ਸਾਲ ਆਪਾਂ ਇਕੱਠੇ ਰਹਿ ਰਹੇ ਹਾਂ, ਦਸ ਸਾਲਾਂ ਤੋਂ ਬਾਅਦ ਤੁਸੀਂ ਮੈਨੂੰ ਕਹਿ ਰਹੇ ਹੋ ਵੀ ਨਹੀਂ ਇਹ ਬੰਦਾ ਸਹੀ ਨਹੀਂ, ਇਹ ਬੰਦਾ ਐਵੇਂ ਸੀ, ਇਹ ਬੰਦਾ ਉਵੇਂ ਸੀ, ਫਿਰ ਇਹਦਾ ਮਤਲਬ ਤੁਸੀਂ ਰਾਈਟ ਹੋ, ਉਹ ਬੰਦਾ ਗਲਤ ਹੈ, ਜਾਂ ਕੌਣ ਗਲਤ ਹੈ ਉੱਥੇ?
ਹਾਂਜੀ। ਹੂੰ। ਹਾਂਜੀ। ਹਾਂ, ਬਿਲਕੁਲ। ਹਾਂ। ਹਾਂਜੀ।
ਡਿਊਟ ਦੇ ਵਿੱਚ ਮੋਸਟਲੀ ਇਹ ਪ੍ਰੋਬਲਮ ਆ ਰਹੀ ਹੈ। ਚਲੋ ਆਪਾਂ ਇਹ ਨਹੀਂ ਕਹਿੰਦੇ ਵੀ ਕਿਸੇ ਨੇ ਗਾਉਣਾ, ਹੁਣ ਸਾਡੇ ਨਾਲ ਇਹ ਇਹ ਜੱਸੀ ਮੇਰੇ ਨਾਲ ਕੰਮ ਕਰਦੇ, ਸਾਡੇ ਮੇਰੇ ਮੇਰੇ ਫੈਮਿਲੀ ਦੇ ਵਿੱਚ ਜਾਂਦੇ ਆਉਂਦੇ ਵੀ ਹੈ, ਸਾਡੇ ਘਰੇ ਵੀ ਜਾਣੀ ਆਉਣੀ ਹੈ, ਸਾਡੇ ਰਿਸ਼ਤੇਦਾਰੀਆਂ 'ਚ ਵੀ ਜਾਣੀ ਆਉਣੀ ਹੋਊਗੀ, ਹਰ ਕਿਤੇ ਜਾਂਦੇ ਆਉਂਦੇ ਨੇ।
ਹਾਂਜੀ। ਹਾਂਜੀ। ਹਾਂਜੀ।
ਅਸੀਂ ਹੁਣ ਇਕੱਠੇ ਸ਼ੋਅ ਵੀ ਕਰਦੇ ਹਾਂ, ਠੀਕ ਹੈ ਜੀ, ਬਾਹਰ ਅੰਦਰ ਵੀ ਤੁਹਾਨੂੰ ਜਾਣਾ ਪੈਂਦਾ।
ਹਾਂਜੀ।
ਇੱਕ ਮੰਨ ਕੇ ਚਲੋ ਦੋ ਡਾਕਟਰ ਨੇ, ਉਹ ਵੀ ਹੋ ਸਕਦਾ ਕਿਤੇ ਨਾ ਕਿਤੇ ਉਹਨਾਂ ਨੂੰ ਵੀ ਟੂਰ 'ਤੇ ਕਿਤੇ ਇਕੱਠਿਆਂ ਨੂੰ ਜਾਣਾ ਪੈ ਜੇ, ਠੀਕ ਹੈ, ਜ਼ਰੂਰੀ ਨਹੀਂ ਉਹਨਾਂ ਦਾ ਵਿਆਹ ਹੋਇਆ ਵਾ ਜਾਂ ਉਹ ਇਕੱਠੇ ਰਹਿੰਦੇ ਨੇ, ਠੀਕ ਹੈ, ਕੋਈ ਇੰਜੀਨੀਅਰ ਨੇ, ਕੋਈ ਹੋਰ ਕੁਛ ਕੰਮ ਕਰਨ ਵਾਲੇ ਬੰਦੇ ਕਿਤੇ ਬਾਹਰ ਅੰਦਰ ਜਾਂਦੇ ਨਹੀਂ, ਠੀਕ ਹੈ।
ਬਿਲਕੁਲ ਜੀ, ਬਿਲਕੁਲ। ਹਾਂਜੀ, ਹਾਂਜੀ। ਹਾਂਜੀ।
ਇੱਕ ਡਿਊਟ ਨੂੰ ਲੈ ਕੇ ਮੈਂ ਜਾਣੀ ਕਿ ਬਹੁਤ ਵਾਰੀ, ਮੈਂ ਜ਼ਿਆਦਾ ਗੱਲਾਂ ਨਹੀਂ ਕਹਿਣਾ ਚਾਹੁੰਦਾ ਇਸ ਬਾਰੇ, ਪਰ ਡਿਊਟ ਨੂੰ ਇੱਕ ਨਾ ਉਹ ਅਮਰੀਸ਼ ਪੁਰੀ ਵਾਲੀ ਫੀਲਿੰਗ ਦਿੱਤੀ ਜਾਂਦੀ ਜਦੋਂ ਡਿਊਟ ਜੋੜੀ ਟੁੱਟ ਜਾਂਦੀ ਹੈ, ਹੈ ਨਾ।
ਹਾਂਜੀ। ਨਹੀਂ ਭਾਜੀ, ਤੁਸੀਂ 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 ਜ਼ਿਆਦਾ ਗੱਲਾਂ ਕਰ ਸਕਦੇ ਹੋ ਇਹਦੇ ਬਾਰੇ, ਕਿਉਂਕਿ ਤੁਸੀਂ ਬਹੁਤ ਸੋਹਣਾ ਬੋਲ ਰਹੇ ਹੋ ਇਹਦੇ ਬਾਰੇ।
ਸਮਝੋ ਵੀ ਡਿਊਟ ਨੂੰ ਨਾ ਇੱਕ ਅਮਰੀਸ਼ ਪੁਰੀ ਵਾਲੀ ਫੀਲਿੰਗ ਦਿੱਤੀ ਜਾਂਦੀ ਹੈ, ਉਹ ਜਿਵੇਂ ਫਿਲਮਾਂ ਦੇ ਵਿੱਚ ਨਹੀਂ ਵੀ ਹੁਣ ਅਮਰੀਸ਼ ਪੁਰੀ ਆ ਗਿਆ ਤੇ ਹੁਣ ਪਤਾ ਨਹੀਂ ਕੀ ਹੋ ਜਾਣਾ, ਠੀਕ ਹੈ।
ਹਾਂਜੀ। ਹਾਂ। ਹਾਂਜੀ। ਹਾਂਜੀ।
ਬਾਕੀਆਂ ਨੂੰ ਸਾਰਿਆਂ ਨੂੰ ਇਹ ਸਮਝਿਆ ਜਾਂਦਾ ਵੀ ਉਹ ਜਿਵੇਂ ਸੋਲੋ ਬੰਦਾ ਗਾਉਂਦਾ, ਹੁਣ ਬੰਬੇ ਦੇ ਵਿੱਚ ਜਿੰਨੇ ਗਾਣੇ ਮੂਵੀਆਂ ਦੇ ਵਿੱਚ ਕੱਢੋ ਗਾਣੇ, ਕਿੰਨੇ ਸੋਲੋ ਗਾਣੇ ਨੇ, ਹਿੱਟ ਕੀ ਨੇ ਉਹਨਾਂ ਦੇ, ਡਿਊਟ ਹਿੱਟ ਨੇ, ਠੀਕ ਹੈ ਜੀ।
ਹਾਂਜੀ। ਹਾਂਜੀ। ਬਿਲਕੁਲ ਜੀ, ਬਿਲਕੁਲ, ਬਹੁਤ ਜ਼ਿਆਦਾ ਡਿਊਟ ਦੀ ਮਾਤਰਾ ਵੱਧ ਹੈ।
ਅਤੇ ਉੱਥੇ ਉੱਥੇ ਨਹੀਂ ਕੋਈ ਕਿੰਤੂ ਪਰੰਤੂ ਹੁੰਦਾ।
ਹਾਂ।
ਸਾਡੇ ਪੰਜਾਬ ਦੇ ਵਿੱਚ ਇੱਕ ਡਿਊਟ ਨੂੰ ਲੈ ਕੇ ਇੱਦਾਂ ਦਾ ਉਹ ਜਾਣੀ ਕਿ ਉਹਦਾ ਵੱਡਾ ਉਹ ਦਿਖਾਇਆ ਜਾਂਦਾ, ਕਿਉਂਕਿ ਉਹ ਸਾਡੀ ਆਪਦੀ ਪ੍ਰੋਬਲਮ ਹੈ।
ਦਿਖਾਇਆ ਜਾਂਦਾ ਹੈ ਨਾ। ਹਾਂ।
ਅਸੀਂ ਦਸ ਪੰਦਰਾਂ ਸਾਲ ਕੰਮ ਇਕੱਠੇ ਕਰਨ ਤੋਂ ਬਾਅਦ ਇੱਕ ਦੂਜੇ ਦੀ ਨਿੰਦਿਆ ਕਰਨ ਲੱਗ ਜਾਂਦੇ ਹਾਂ, ਠੀਕ ਹੈ ਜੀ, ਇਹ ਮਾੜਾ ਸੀ ਜੀ, ਉਹ ਮਾੜੀ ਸੀ ਜੀ, ਨਹੀਂ ਇਹਨੇ ਨਹੀਂ ਇੱਦਾਂ ਮੈਨੂੰ ਖਾ ਲਿਆ ਜੀ, ਉਹਨੇ ਮੈਨੂੰ ਖਾ ਲਿਆ।
ਹਾਂਜੀ।
ਕੋਈ ਕਿਸੇ ਨੂੰ ਨਹੀਂ ਖਾਂਦਾ, ਪਰ ਪ੍ਰੋਬਲਮ ਕੀ ਹੈ, ਜਦੋਂ ਤੁਸੀਂ ਇਕੱਠੇ ਕੰਮ ਕਰਦੇ ਹੋ ਤਾਂ ਇਹ ਨਹੀਂ ਹੁੰਦਾ ਵੀ ਤੁਹਾਨੂੰ ਕੋਈ ਪੇ ਨਹੀਂ ਦੇਊਗਾ।
ਹਾਂ। ਹਾਂ, ਬਿਲਕੁਲ।
ਮੈਂ ਕਿਸੇ ਮੈਂ ਸ਼ੋਅ ਦੇ ਪੈਸੇ ਲੈ ਰਿਹਾ ਤਾਂ ਮੈਂ ਇਹਨਾਂ ਨੂੰ ਕਿਉਂ ਨਹੀਂ ਦੇਊਂਗਾ?
ਹੂੰ। ਹੂੰ।
ਜਾਂ ਫਿਰ ਇਹਨਾਂ ਨੂੰ ਕੁਛ ਦਿਖਦਾ ਹੀ ਨਹੀਂ ਪਿਆ, ਠੀਕ ਹੈ, ਵੀ ਜਾਂ ਤਾਂ ਬਲਾਈਂਡ ਨੇ, ਇਹਨਾਂ ਨੂੰ ਪਤਾ ਹੀ ਨਹੀਂ ਲੱਗ ਰਿਹਾ ਮੈਂ ਕੀ ਕਰ ਰਿਹਾ ਕੀ ਨਹੀਂ ਕਰ ਰਿਹਾ।
ਹਾਂ, ਬਿਲਕੁਲ ਜੀ,
ਅੱਜ ਕੱਲ੍ਹ ਤਾਂ ਨਾਲੇ ਬਿਲਕੁਲ ਕਲੀਅਰ ਕੱਟ ਹੈ ਹਰ ਚੀਜ਼, ਜੋ ਸ਼ੋਅ ਤੋਂ ਤੁਸੀਂ ਲੈ ਰਹੇ ਹੋ, ਜੋ ਅਗਲੇ ਨੂੰ ਦੇ ਰਹੇ ਹੋ, ਸਾਰਾ ਕਲੀਅਰ ਕੱਟ ਹੈ, ਉਹਦੇ ਵਿੱਚ ਕੋਈ ਕਿੰਤੂ ਪਰੰਤੂ ਨਹੀਂ ਹੈਗਾ ਵੀ ਬੰਦੇ ਨੂੰ ਪਤਾ ਨਹੀਂ ਲੱਗੂਗਾ।
ਹਾਂਜੀ ਹਾਂਜੀ ਹਾਂਜੀ,
ਪਰ ਅੱਜ ਤੁਸੀਂ ਕੰਮ ਕਰਕੇ ਕਿਸੇ ਨਾਲ ਦਸ ਬਾਰਾਂ ਸਾਲ, ਪੰਦਰਾਂ ਸਾਲ, ਵੀਹ ਵੀਹ ਸਾਲ ਬਾਅਦ ਵੀ ਜੋੜੀਆਂ, ਹਾਂ, ਫਿਰ I don't know, ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਫਿਰ ਕਿ ਚਲੋ ਇੰਟਰਵਿਊ ਵੀ ਕਰਦੇ ਨੇ ਸਾਰੇ, ਵੀ ਜਾਂ ਤਾਂ ਫਿਰ ਇੰਟਰਵਿਊ ਵਾਲੇ ਵੀ ਉਹ ਸਵਾਲ ਜਵਾਬ ਵੀ ਉੱਦਾਂ ਦੇ ਕਰਦੇ ਨੇ, ਜਾਂ ਕਿੱਥੇ ਪ੍ਰੋਬਲਮ ਹੈ ਵੀ ਡਿਊਟ ਨੂੰ ਹੀ ਇੰਨਾ ਮਾੜਾ ਕਿਉਂ ਦਿਖਾਇਆ ਜਾਂਦਾ ਐਂਡ ਤੇ।
ਬਿਲਕੁਲ ਜੀ, ਬਿਲਕੁਲ। ਫਿਰ ਉਦੋਂ ਮਾੜਾ ਕਹੀਏ। ਹੂੰ ਹੂੰ ਹਾਂਜੀ,
ਜਿੰਨਾ ਚਿਰ ਇਕੱਠੇ ਕੰਮ ਕਰੀ ਜਾਂਦੇ ਉਹਨਾਂ ਚਿਰ ਹਿੱਟ ਨੇ, ਉਹਨਾਂ ਚਿਰ ਵਾਹ ਵਾਹ ਜੀ, ਹਾਂਜੀ ਉਹ ਫਲਾਨੀ ਜੋੜੀ ਜੀ ਕਮਾਲ ਕਰਦੀ ਹੈ ਜੀ, ਐਂ ਕਰਦੀ ਹੈ ਜੀ, ਉਹ ਕਰਦੀ ਹੈ, ਪਰ ਜਿੱਦੇ ਉਹ ਟੁੱਟ ਜਾਂਦੇ ਨੇ ਉਹੀ ਸਾਰਾ ਕੁਛ ਹੀ ਚੇਂਜ ਹੋ ਜਾਂਦਾ।
ਬਿਲਕੁਲ ਜੀ, ਬਿਲਕੁਲ। ਹਾਂ, ਚੇਂਜ। ਜੱਸੀ ਮੈਮ, ਇੱਦਾਂ ਹੀ ਮੈਂ ਆਪਾਂ ਗੱਲ ਕੈਰੀ ਔਨ ਕਰਦੇ ਹੋਏ ਮੈਂ ਤਾਂ ਇਹ ਪੁੱਛਣਾ ਚਾਹੁੰਦਾ ਤੁਹਾਨੂੰ ਕਿ ਤੁਹਾਡਾ ਕੋਈ ਬੈਡ ਐਕਸਪੀਰੀਅੰਸ ਰਿਹਾ ਜੀ ਡਿਊਟ ਨਾਲ?
ਡੂਇਟ ਦੇ ਵਿੱਚ ਅ, ਬਿਲਕੁਲ ਵੀ ਨਹੀਂ ਜੀ। ਮੈਂ ਅ, ਪਹਿਲਾਂ ਵੀ ਤੁਹਾਨੂੰ ਦੱਸ ਕੇ ਹਟੀ ਹਾਂ, ਮੈਂ ਤਿੰਨ ਚਾਰ ਮਹੀਨੇ ਪਹਿਲਾਂ ਇੱਕ ਇੰਟਰਵਿਊ ਕੀਤੀ ਸੀ ਤੇ ਉਹ ਵੀ ਮੈਨੂੰ ਪੁੱਛ ਰਹੇ ਸੀ ਤੇ ਮੈਂ ਉਹਨਾਂ ਨੂੰ ਸਾਰੇ ਜਵਾਬ ਦੇ ਰਹੀ ਸੀ, ਤੇ ਮੈਨੂੰ ਕਹਿੰਦੇ ਵੀ ਤੁਹਾਨੂੰ harpreet ਨੇ ਸਿਖਾ ਕੇ ਤਾਂ ਨਹੀਂ ਭੇਜਿਆ ਵੀ ਸਾਡੇ ਫੇਵਰ 'ਚ ਹੀ ਬੋਲਣਾ ਆ।
ਹਾਂਜੀ। <laughs> ਓਕੇ।
ਮੈਂ ਕਿਹਾ ਐਕਚੁਅਲੀ ਸਾਡਾ ਕਦੀ ਇੱਦਾਂ ਦਾ ਕੋਈ ਐਕਸਪੀਰੀਅੰਸ ਰਿਹਾ ਨਹੀਂ। ਬਾਕੀ ਜਦੋਂ ਆਪਾਂ ਜਿੱਥੇ ਲੌਂਗ ਟਾਈਮ ਦੇ ਲਈ ਕੰਮ ਕਰਦੇ ਆ ਨਾ, ਉੱਥੇ ਇੱਕ ਆਪਣਾ ਇੱਕ ਟੀਮ ਬਣ ਜਾਂਦੀ, ਆਪਣਾ ਪਰਿਵਾਰ ਬਣ ਜਾਂਦਾ ਹੈ, ਤੇ ਮਾੜੀ ਮੋਟੀ ਨੋਕ ਝੋਕ ਤਾਂ ਸਾਰੇ ਕਿਤੇ ਚੱਲਦੀ ਰਹਿੰਦੀ, ਕਿਉਂਕਿ ਆਪਾਂ ਆਪਣੇ ਭੈਣਾਂ ਭਾਈਆਂ ਦੇ ਨਾਲ, ਆਪਣੇ ਮਾਂ ਪਿਓ ਦੇ ਨਾਲ, ਸਾਰਿਆਂ ਨਾਲ ਆਪਾਂ ਥੋੜ੍ਹਾ ਬਹੁਤਾ ਉਨੀ ਇੱਕੀ ਹੋ ਜਾਂਦੀ ਆ।
ਹਾਂਜੀ, ਬਿਲਕੁਲ ਜੀ, ਬਿਲਕੁਲ।
ਸੋ ਸਾਡੇ ਵਿੱਚ ਵੀ ਹੁੰਦੀ ਆ ਜੀ, ਪਰ ਸਾਡੀ ਅੰਡਰਸਟੈਂਡਿੰਗ ਬਹੁਤ ਆ।
ਹਾਂ, ਨਹੀਂ, ਬਿਲਕੁਲ ਜੀ, ਬਿਲਕੁਲ।
ਜੀ ਜੀ ਜੀ।
ਤੇ ਭਾਜੀ, ਜਿੱਦਾਂ ਕਿ ਤੁਹਾਨੂੰ ਪਤਾ ਹੀ ਆ ਕਿ ਇਨਸਾਨ ਗਲਤੀਆਂ ਦਾ ਪੁਤਲਾ ਹੈ, ਹਨਾ?
ਜੀ
ਤੇ ਕਿਸੇ ਸਿਆਣੇ ਨੇ ਕਿਹਾ ਕਿ ਆਪਣੀ ਜ਼ਿੰਦਗੀ ਇੰਨੀ ਲੰਮੀ ਨਹੀਂ ਹੈਗੀ ਕਿ ਗਲਤੀਆਂ ਕਰੀ ਜਾਓ ਤੇ ਸਿੱਖੀ ਜਾਓ।
ਜੀ
ਭਾਜੀ, ਕੋਈ ਜ਼ਿੰਦਗੀ 'ਚ ਇੱਦਾਂ ਦੀ ਕੋਈ ਗਲਤੀ ਹੋਈ ਹੋਵੇ ਜਿਹਦੋਂ ਤੁਸੀਂ ਸਿੱਖਿਆ ਹੋਵੇ, ਤੇ ਪਲੀਜ਼ ਸਾਡੇ ਦੋਸਤਾਂ ਨੂੰ ਦੱਸੋ ਤਾਂ ਕਿ ਉਹ ਵੀ ਇਸ ਗੱਲ ਤੋਂ ਸਿੱਖਣ।
ਕੋਸ਼ਿਸ਼ ਤਾਂ ਭਾਜੀ ਇਹੀ ਕੀਤੀ ਹੈ ਵੀ ਕਦੇ ਗਲਤੀ ਕੋਈ ਕਰੀਏ ਨਾ, ਪਰ ਕਹਿੰਦੇ ਬੰਦੇ ਨੂੰ ਕਿਸੇ ਨੂੰ ਪਛਾਣਨਾ ਹੋਵੇ ਨਾ, ਉਹਦੀ ਚੰਗਿਆਈ ਤੁਸੀਂ ਦੇਖਣੀ ਹੋਵੇ ਤਾਂ ਉਹਦੇ ਸਰਕਲ 'ਚ ਜ਼ਰੂਰ ਨਿਗਾਹ ਮਾਰੋ ਵੀ ਉਹਦਾ ਸਰਕਲ ਪੁਰਾਣਾ ਕਿੰਨਾ ਕੁ ਹੈ, ਪੁਰਾਣੇ ਬੰਦਿਆਂ ਨਾਲ ਉਹਦੀ ਬੈਠਣੀ ਉੱਠਣੀ ਹੈ, ਜਿਹੜੇ ਉਹਦੇ ਕਦੇ ਮੰਨ ਕੇ ਚਲੋ ਵੀ ਵਰਸ ਟਾਈਮ ਦੇ ਵਿੱਚ ਉਹਦੇ ਨਾਲ ਸੀ ਜਾਂ ਉਹਦੀ ਸਟਾਰਟਿੰਗ ਦੇ ਵਿੱਚ ਉਹਦੇ ਨਾਲ ਸੀ, ਠੀਕ ਹੈ, ਜੇ ਤਾਂ ਉਹ ਬੰਦੇ ਉਹਦੇ ਨਾਲ ਨੇ ਕਿਤੇ ਨਾ ਕਿਤੇ, ਤਾਂ ਇਹਦਾ ਮਤਲਬ ਤਾਂ ਤੁਸੀਂ ਠੀਕ ਹਿਸਾਬ ਨਾਲ ਜਾ ਰਹੇ ਹੋ।
ਹਾਂਜੀ। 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 ਹਾਂ, ਹਿਸਾਬ ਨਾਲ ਜਾ ਰਹੇ ਹੋ, ਬਿਲਕੁਲ।
ਅਤੇ ਜੇ ਤੁਹਾਡਾ ਇਹ ਆ ਵੀ ਹਰ ਤੁਸੀਂ ਤੀਜੇ ਦਿਨ ਆਪਦਾ ਸਰਕਲ ਵੀ ਚੇਂਜ ਕਰ ਦਿੰਦੇ ਹੋ, ਬੰਦੇ ਵੀ ਤੁਹਾਡੇ ਨਾਲ ਨਵੇਂ ਫਿਰਦੇ ਹੋ, ਇਹਦੇ ਵਿੱਚ ਤੁਹਾਡੇ ਵਿੱਚ ਵੀ ਹੋ ਸਕਦਾ ਕੋਈ ਨਾ ਕੋਈ ਫਿਰ ਕਮੀ ਹੋਵੇ, ਠੀਕ ਹੈ ਜੀ।
ਬਿਲਕੁਲ ਬਿਲਕੁਲ।
ਸੋ ਮੈਂ ਤਾਂ ਇਹੀ ਕਹਿਣਾ ਚਾਹੁੰਦਾ ਵੀ ਜਿੱਥੇ ਤੁਹਾਡੇ ਜਿੱਥੋਂ ਤੁਸੀਂ ਸ਼ੁਰੂ ਕਰਦੇ ਆ, ਜਿਹੜਾ ਬੰਦਾ ਵੀ ਤੁਹਾਡੇ ਨਾਲ ਤੁਹਾਡੇ ਸਟਾਰਟਿੰਗ ਦੇ ਵਿੱਚ ਸਾਥ ਦਿੰਦਾ, ਉਹ ਬੰਦੇ ਦਾ ਚਲੋ ਆਪਾਂ ਇਹ ਨਹੀਂ ਕਹਿ ਸਕਦੇ ਵੀ ਆਪਾਂ ਬੰਦੇ ਦੇ ਪੈਰੀਂ ਹੱਥ ਹੀ ਲਾਈ ਚਲੋ, ਪਰ ਐਪਰੀਸ਼ੀਏਟ ਜ਼ਰੂਰ ਕਰਿਆ ਕਰੋ ਕਿਤੇ ਨਾ ਕਿਤੇ, ਕਿਉਂਕਿ ਤੁਹਾਨੂੰ ਉਹ ਬੰਦੇ ਨੇ ਜਿਹੜੀ ਸੀਸ ਦੇਣੀ ਹੈ ਨਾ, ਤਾਂ ਮੇਰਾ ਖਿਆਲ ਨਹੀਂ ਹੈਗਾ ਕੋਈ ਹੋਰ ਬੰਦਾ ਦੇਊਗਾ।
ਹਾਂਜੀ। ਹਾਂਜੀ ਹਾਂਜੀ। ਬਿਲਕੁਲ ਬਿਲਕੁਲ।
ਸੋ ਕੋਸ਼ਿਸ਼ ਇਹੀ ਕਰਿਆ ਕਰੋ ਵੀ ਆਪਦੇ ਸਰਕਲ 'ਤੇ ਆਪਦੀ ਚੰਗੀ ਜਿਹੜੀ ਤੁਹਾਡੀ ਸੋਚ ਹੈ ਉਹਨੂੰ ਅੱਗੇ ਰੱਖਿਆ ਕਰੋ, ਬਾਕੀ ਜਿਹੜੀਆਂ ਗੱਲਾਂ ਨੇ ਉਹਨਾਂ ਨੂੰ ਛੱਡ ਦਿਓ, ਕਿਉਂਕਿ ਲਾਈਫ ਤੁਹਾਨੂੰ ਪਤਾ ਵੈਰੀ ਬਹੁਤ ਛੋਟੀ ਹੈ, ਠੀਕ ਹੈ, ਇਹਦਾ ਪਤਾ ਕੋਈ ਨਹੀਂ ਕਦੋਂ ਕਿਹੜੇ ਬੰਦੇ ਨੇ ਇਸ ਦੁਨੀਆ ਤੋਂ ਚਲੇ ਜਾਣਾ।
ਹਾਂਜੀ। ਬਿਲਕੁਲ। ਹਾਂਜੀ।
ਸੋ ਬੈਟਰ ਇਹ ਹੈ ਵੀ ਆਪਦੀ ਲਾਈਫ ਵਧੀਆ ਕੱਢੋ, ਆਪਦੇ ਸਰਕਲ ਨਾਲ, ਆਪਦੇ ਯਾਰਾਂ ਦੋਸਤਾਂ ਨਾਲ, ਆਪਦੇ ਭੈਣਾਂ ਭਰਾਵਾਂ ਨਾਲ, ਵਧੀਆ ਰਹੋ ਜੀ।
ਵੀ ਹਾਂਜੀ। ਤੇ harpreet ਵੀਰੇ, ਜੇਕਰ ਤੁਸੀਂ ਸਿੰਗਰ ਨਾ ਹੁੰਦੇ ਤਾਂ ਕੀ ਹੁੰਦੇ?
ਦੇਖੋ ਜੀ, ਪਹਿਲੀ ਚੋਇਸ ਤਾਂ ਮੇਰੀ ਕਬੱਡੀ ਸੀ, ਠੀਕ ਹੈ ਜੀ, ਕਿਉਂਕਿ ਮੈਂ ਕਬੱਡੀ ਖੇਡਦਾ ਸੀ, ਗੇਮ ਵੀ ਬਾਬੇ ਦੀ ਮਿਹਰ ਨਾਲ ਵੀ ਵਧੀਆ ਸੀਗੀ।
ਅਰੇ ਕਿਆ ਬਾਤ ਹੈ। ਹਾਂਜੀ ਹਾਂਜੀ
ਫਿਰ ਮੈਂ ਇਸ ਸਾਈਡ 'ਤੇ ਜਾਣਾ ਸੀ, ਨਹੀਂ ਤਾਂ ਫਿਰ ਜਿਵੇਂ ਹੁਣ ਆਪਣੇ ਮੁੰਡੇ ਮੋਸਟਲੀ ਟਰੱਕ ਚਲਾਉਂਦੇ ਨੇ ਜਾਂ ਫਿਰ ਕੈਨੇਡਾ 'ਚ ਟਰੱਕ ਚਲਾਉਣਾ ਸੀ, ਉਹ ਵੀ ਚਲਾਇਆ ਉਦੋਂ ਮੈਂ ਪੰਜ ਸੱਤ ਸਾਲ।
ਹਾਂ, ਬਿਲਕੁਲ ਜੀ, ਬਿਲਕੁਲ। ਹਾਂ
ਸੋ ਮੇਰੇ ਖਿਆਲ 'ਚ ਇਹੀ ਦੋ ਹੋਣੇ ਸੀ। ਹੁਣ ਆਪਾਂ ਜਿੰਨੇ ਕੁ ਉਹਦੇ ਕਹਿਣੂ ਪੜ੍ਹਾਈ ਲਿਖਾਈ ਕਿਹੜਾ ਆਪਾਂ ਹੋਰ ਬਹੁਤੀ ਲੰਬੀ ਚੌੜੀ ਕੀਤੀ ਨਹੀਂ, ਆਹੀ ਦੋ ਤਿੰਨ ਕੰਮ ਨੇ ਆਪਣੇ ਕੋਲੇ।
ਹਾਂਜੀ ਹਾਂਜੀ
ਸੋ ਇਹਨਾਂ 'ਚੋਂ ਜਾਂ ਕਬੱਡੀ ਹੋਣੀ ਸੀ ਜਾਂ ਫਿਰ ਡਰਾਈਵਿੰਗ ਕਰਨੀ ਸੀ।
ਬਿਲਕੁਲ। ਜੱਸੀ ਮੈਂ ਸੇਮ ਕੁਐਸਚਨ ਤੁਹਾਨੂੰ ਹੈ।
ਮੈਂ ਮੈਨੂੰ ਲੱਗਦਾ ਗਾਇਕੀ ਲਈ ਬਣੀ ਆ ਜੀ, ਬਹੁਤ ਕੁੱਟ ਕਟਾਪਾ ਹੁੰਦਾ ਰਿਹਾ ਘਰੇ ਘਰੇ, ਸੋ ਮੈਨੂੰ ਲੱਗਦਾ ਵੀ ਮੈਂ ਇੱਕ ਸਿੰਗਰ ਹੀ ਹੋਣਾ ਸੀ।
ਹਾਂਜੀ। ਅੱਛਾ ਜੀ, ਓਕੇ। ਸਿੰਗਰ ਹੀ ਹੋਣਾ ਸੀਗਾ, ਓਕੇ। ਮੈਂ ਚਾਹੁੰਦਾ ਕੋਈ ਆਪਣਾ ਵਧੀਆ Song ਜਿਹੜਾ ਤੁਹਾਡੇ ਬਹੁਤ ਦਿਲ ਦੇ ਨੇੜੇ ਹੋਵੇ, ਉਹ ਸੁਣਾ ਸਕਦੇ ਹੋ ਸਾਨੂੰ?
ਦਿਲ ਦੇ ਨੇੜੇ ਤਾਂ ਹੁਣ ਮੈਂ ਤਾਂ ਜੀ ਗੁਣਗੁਣਾਉਂਦਾ ਸਾਰੇ ਹੀ Song ਰਹਿੰਦਾ, ਮੈਨੂੰ ਤਾਂ ਸਾਰੇ ਹੀ ਚੰਗੇ ਲੱਗਦੇ ਨੇ, ਕਿਉਂਕਿ ਅਸੀਂ ਮੋਸਟਲੀ ਹੁਣ ਸਟੇਜਾਂ ਹੀ ਇੰਨੀਆਂ ਕਰ ਲਈਆਂ ਵੀ ਜਿੱਥੇ ਵੀ ਜਿਹੜੇ ਗਾਣੇ ਦਾ ਸਾਨੂੰ ਫੀਲ ਜਿਹਾ ਵਧੀਆ ਲੱਗਦਾ।
ਹਾਂਜੀ ਹਾਂਜੀ
ਹੁਣ ਸਾਡਾ ਉਹ ਇੰਸਟਾ 'ਤੇ ਆਪਣਾ ਫਿਰ ਚੱਲੀ ਜਾਂਦਾ ਰੀਲਾਂ ਦੇ ਵਿੱਚ ਗਾਣਾ ਝੂਠਾ ਜਿਹਾ ਨਾ ਹੋਵੇ ਤਾਂ ਉਹ ਥੋੜ੍ਹਾ ਜਿਹਾ ਸੁਣਾ ਦਿੰਦਾ।
ਹਾਂਜੀ ਹਾਂ ਬਿਲਕੁਲ, ਉਹ ਬਹੁਤ ਚੱਲ ਰਿਹਾ ਜੀ।
ਹੂੰ ਹੁਸਨ ਤੇਰੇ ਤੋਂ ਦਿਲ ਵਾਰ ਹੋ ਗਿਆ,
ਹੁਣ ਤੂੰ ਕਹੇਗਾ ਮੈਨੂੰ ਪਿਆਰ ਹੋ ਗਿਆ,
ਵਾਰ ਦੂੰਗਾ ਜਿੰਦ ਜੇ ਤੂੰ ਕਰ ਦੇਵੇਂ ਹਾਂ, ਵਾਰ ਦੂੰਗਾ ਜਿੰਦ ਜੇ ਤੂੰ ਕਰ ਦੇਵੇਂ ਹਾਂ।
ਚੱਲ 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 ਹਟ, ਝੂਠਾ ਜਿਹਾ ਨਾ ਹੋਵੇ ਤਾਂ, ਝੂਠਾ ਜਿਹਾ ਨਾ ਹੋਵੇ ਤਾਂ, ਝੂਠਾ ਜਿਹਾ ਨਾ ਹੋਵੇ ਤਾਂ।
ਵਾਹ ਜੀ ਵਾਹ ਜੀ ਵਾਹ ਜੀ। harpreet ਵੀਰੇ, ਬਹੁਤ ਪਿਆਰੀ ਆਵਾਜ਼ ਹੈ ਜੀ ਤੁਹਾਡੀ। ਪਲੀਜ਼ ਮੈਂ ਚਾਹੁੰਦਾ ਦੋ ਲਾਈਨਾਂ ਇੱਕ ਹੋਰ ਗਾਣੇ ਦੀਆਂ।
ਹਾਂ ਚੜ੍ਹ ਗਈ ਜਵਾਨੀ ਤੇਰੇ ਤੇ,
ਵੇ ਆ ਬੈਠੇ ਚੋਰ ਬਨੇਰੇ ਤੇ,
ਚੜ੍ਹ ਗਈ ਜਵਾਨੀ ਤੇਰੇ ਤੇ,
ਆ ਬੈਠੇ ਚੋਰ ਬਨੇਰੇ ਤੇ,
ਤੇਰਾ ਕੁੜੀਏ ਨੀ ਦਿਲ ਜਿੱਤਣ ਲਈ ਕੋਈ ਚੋਬਰ ਜ਼ਿੰਦਗੀ ਹਾਰੂਗਾ।
ਢਾਕੇ ਦੀ ਢਾਕੇ ਦੀ ਮਲਮਲ ਵਰਗੀ ਦਾ ਵੀ ਕੋਈ ਬੋਝੜ ਕੇ ਮੁੱਲ ਤਾਰੂਗਾ, ਢਾਕੇ ਦੀ ਮਲਮਲ ਵਰਗੀ ਦਾ ਵੀ ਕੋਈ ਬੋਝੜ ਕੇ ਮੁੱਲ ਤਾਰੂਗਾ।
ਓਏ ਹੋਏ।
ਵਾਹ ਜੀ ਵਾਹ ਜੀ ਵਾਹ ਜੀ। harpreet ਭਾਜੀ ਤੇ ਜੱਸੀ ਮੈਮ, ਬਹੁਤ ਬਹੁਤ ਧੰਨਵਾਦ ਤੁਸੀਂ Vichar Manch ਤੇ ਆਏ।
Thank you ਬਾਈ ਜੀ ਤੁਹਾਡਾ ਤੇ Vichar Manch ਦੇ ਜਿੰਨੇ ਵੀ ਦਰਸ਼ਕ ਨੇ ਸਾਰਿਆਂ ਦੇ ਬਹੁਤ ਬਹੁਤ ਧੰਨਵਾਦ।
ਤੁਹਾਡਾ ਸਿਰਫ ਤੁਹਾਡੇ ਲਈ Vichar Manch. ਸਤਿ ਸ਼੍ਰੀ ਅਕਾਲ ਜੀ।